निवासिनी जग संभव पालन लय कासिनी जैसा लीला बपुरी किसने जग जोगा नल चली अब जननी तुम।
ਹਾਂਜੀ ਮੰਤਰੀ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਸਮਾਣਾ ਦੇ ਵਿੱਚ ਅਗਰਵਾਲ ਧਰਮਸ਼ਾਲਾ 'ਚ ਸ਼ਿਰਕਤ ਕੀਤੀ ਹੈ ਤੁਸੀਂ, ਰਾਮ ਜੀ ਦਾ ਪ੍ਰੋਗਰਾਮ ਹੋਣ ਜਾ ਰਿਹਾ ਜਿਹੜਾ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸਮਾਣੇ ਨੂੰ ਵਧਾਈ ਦਿੰਦਾ। ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਸ਼੍ਰੀ ਸਨਾਤਨ ਧਰਮ ਮਹਾਂਵੀਰ ਦਲ ਪੰਜਾਬ ਵੱਲੋਂ ਅੱਜ ਰਮਾਇਣ ਦੇ ਪਾਠ ਸੱਤ ਰਖਾਏ ਗਏ ਨੇ। ਸਾਰਾ ਸਮਾਣਾ ਇਨਵੋਲਵ ਹੋਇਆ ਤੇ ਸਾਰੇ ਆ ਕੇ ਆਪ ਪਾਠ ਕਰ ਰਹੇ ਨੇ, ਆਪ ਇਨਵੋਲਵ ਹੋ ਰਹੇ ਨੇ। ਬਹੁਤ ਵੱਡੀ ਸ਼ੋਭਾ ਯਾਤਰਾ ਵੀ ਕੱਢੀ ਸੀਗੀ ਤੇ ਮੈਂ ਇਸ ਗੱਲ ਦੀ ਵਧਾਈ ਦਿੰਦਾ ਸਾਰੇ ਪ੍ਰਧਾਨ ਸਾਹਿਬ ਨੂੰ, ਸਾਰੀਆਂ ਦੀ ਟੀਮ ਨੂੰ ਕਿ ਇੰਨਾ ਵਧੀਆ ਕੰਮ ਕਰ ਰਹੇ ਨੇ, ਇੰਨਾ ਇਮਾਨਦਾਰੀ ਦਿਆਨਤਦਾਰੀ ਨਾਲ ਕੰਮ ਕਰ ਰਹੇ ਨੇ, ਲੋਕਾਂ ਦੇ ਵਿੱਚ ਉਤਸ਼ਾਹ ਭਰ ਰਹੇ ਨੇ। ਜਦੋਂ ਅਸੀਂ ਉਤਸ਼ਾਹ ਦੇ ਨਾਲ ਕੰਮ ਕਰਦੇ ਹਾਂ, ਪਰਮਾਤਮਾ ਦਾ ਨਾਮ ਲੈਂਦੇ ਹਾਂ, ਫਿਰ ਪਰਮਾਤਮਾ ਮਦਦ ਵੀ ਕਰਦਾ ਹੈ। ਸੋ ਜਿੰਨੀ ਵਧਾਈ ਦੀ ਉਨੀ ਥੋੜ੍ਹੀ ਹੈ। ਮੈਂ ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਕਿ ਹਰ ਇੱਕ ਨੂੰ ਹਿੰਮਤ ਦੇਵੇ, ਹਰ ਬੰਦਾ ਇਹਦੇ ਵਿੱਚ ਯੋਗਦਾਨ ਪਾਵੇ ਤੇ ਇਹਨੂੰ ਆਪਾਂ ਹੋਰ ਵੱਡਾ ਲੈ ਕੇ ਜਾਈਏ। ਮੈਨੂੰ ਇਹ ਵੀ ਖੁਸ਼ੀ ਦੀ ਗੱਲ ਹੈ ਕਿ ਹਸਪਤਾਲ ਵੀ ਖੋਲ੍ਹ ਰਹੇ ਨੇ, ਧਰਮਸ਼ਾਲਾ ਵੀ ਬਹੁਤ ਵੱਡੀ ਬਣਾ ਰਹੇ ਨੇ, ਮੰਦਿਰ ਵੀ ਬਹੁਤ ਵੱਡਾ ਬਣਾ ਰਹੇ ਨੇ। ਇਹ ਕੰਮ ਬਹੁਤ ਘੱਟ ਲੋਕਾਂ ਦੇ ਹਿੱਸੇ 'ਚ ਆਉਣਾ। ਸੋ ਮੈਂ ਸ਼੍ਰੀ ਸਨਾਤਨ ਧਰਮ ਮਹਾਂਵੀਰ ਦਲ ਨੂੰ ਵਧਾਈ ਵੀ ਦਿੰਦਾ ਇਸ ਗੱਲ ਦੀ ਤੇ ਸਾਰੇ ਸਮਾਣੇ ਵਾਸੀਆਂ ਨੂੰ ਵਧਾਈ ਦਿੰਦਾ। ਬਹੁਤ ਬਹੁਤ ਧੰਨਵਾਦ।
ਸ਼੍ਰੀ ਰਾਮ ਜੀ ਦੇ ਸਮਝੋ ਸਾਲ ਹੋ ਗਿਆ ਪੂਰਾ ਮੰਦਰ ਨੂੰ। ਅਯੋਧਿਆ ਦੇ ਵਿੱਚ ਵੀ ਬਹੁਤ ਜ਼ਿਆਦਾ ਇਸ ਟਾਈਮ ਭਗਤਾਂ ਦੀ ਉੱਥੇ ਭੀੜ ਹੈ ਜੋ ਉੱਥੇ ਪਹੁੰਚੀ ਹੋਈ ਹੈ ਦਰਸ਼ਨਾਂ ਵਾਸਤੇ, ਤੇ ਇਸ ਦੇ ਨਾਲ ਹੀ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਚੱਲ ਰਿਹਾ, ਉਹਦੇ ਲਈ ਕੀ ਕਹਿਣਾ ਚਾਹੋਗੇ? ਉੱਥੇ ਵੀ ਕਰੋੜਾਂ ਦੀ ਤਾਦਾਦ ਦੇ ਵਿੱਚ ਭਗਤ ਜਾ ਰਹੇ ਨੇ।
ਦੇਖੋ, ਮਹਾਕੁੰਭ ਦੇ ਵਿੱਚ ਤਾਂ ਮੈਂ ਦੇਖਿਆ ਹੈ ਵੀ ਘੱਟੋ ਘੱਟ ਹਜ਼ਾਰ ਪੰਦਰਾਂ ਸੌ ਮਿੰਟ ਟੈਲੀਫੋਨ ਆ ਰਹੇ ਅਮਰੀਕਾ ਤੋਂ, ਕੈਨੇਡਾ ਤੋਂ, ਜਾਪਾਨ ਤੋਂ, ਇਟਲੀ ਤੋਂ, ਸਾਰੀ ਦੁਨੀਆ ਦੇ ਵਿੱਚ ਉੱਥੇ ਲੋਕ ਆ ਰਹੇ ਨੇ। ਮੈਨੂੰ ਲੱਗਦਾ ਵੀ ਚਾਲੀ ਪੰਜਾਹ ਕਰੋੜ ਲੋਕਾਂ ਨੇ ਉੱਥੇ ਆਉਣਾ ਹੈ ਔਰ ਐਡਾ ਵਧੀਆ ਪ੍ਰਬੰਧ ਕੀਤਾ ਹੋਇਆ ਹੈ, ਜਿੰਨੀ ਤਾਰੀਫ ਕਰੀਏ ਉਨੀ ਥੋੜ੍ਹੀ ਹੈ। ਐਂਡ ਤਾਂ ਕੋਈ ਹੈ ਨਹੀਂ, ਪਰ ਪਰਮਾਤਮਾ ਹੀ ਕਰ ਸਕਦਾ, ਇਹ ਬੰਦੇ ਦੇ ਬਗੈਰ ਦਾ ਗੱਲ ਹੈ ਹੀ ਨਹੀਂ। ਜਿੰਨਾ ਵਧੀਆ ਪ੍ਰੋਗਰਾਮ ਕੀਤਾ, ਜਿੰਨੀ ਵਧਾਈ ਦਈਏ ਉਨੀ ਥੋੜ੍ਹੀ ਹੈ। ਦੂਜਾ ਜਿਹੜਾ ਮੰਦਿਰ ਬਣਿਆ ਅਯੋਧਿਆ ਦੇ ਵਿੱਚ, ਉਹ ਵੀ ਇੱਕ ਰਿਕਾਰਡ ਤੋੜ ਹੈ। ਮੇਰਾ ਖਿਆਲ ਹੈ ਵੀ ਕਈ ਸਾਲ ਉਹਦਾ ਕੰਮ ਹਾਲੇ ਹੋਰ ਵੀ ਚੱਲੀ ਜਾਣਾ, ਪਰ ਜਿੰਨਾ ਬਣਿਆ ਉਹ ਵੀ ਕਮਾਲ ਦਾ ਬਣਿਆ। ਸੋ ਇਸ ਗੱਲ ਦੀ ਵੀ ਮੈਂ ਵਧਾਈ ਦਿੰਦਾ ਔਰ ਉਹਦੇ ਵਿੱਚ ਹਰ ਬੰਦੇ ਨੇ ਹਿੱਸੇਦਾਰ ਪਾਇਆ। ਸਾਡੇ ਸਮਾਣੇ ਦੇ ਵਿੱਚ ਵੀ ਬਹੁਤ ਬੜਾ ਹਿੱਸਾ ਪਾਇਆ ਤੇ ਸਾਰੇ ਸਮਾਣੇ ਰੱਖ ਕੇ ਉੱਥੇ ਪੈਸੇ ਭੇਜੇ ਸੀਗੇ। ਹਰ ਕਿਸੇ ਨੇ ਥੋੜ੍ਹਾ, ਕਿਸੇ ਨੇ ਬਹੁਤਾ, ਕਿਸੇ ਨੇ ਇੱਟ ਭੇਜੀ, ਕਿਸੇ ਨੇ ਸੀਮਿੰਟ ਭੇਜਿਆ, ਕਿਸੇ ਨੇ ਕੁਛ ਭੇਜਿਆ, ਹਰ ਬੰਦੇ ਨੇ ਯੋਗਦਾਨ ਪਾਇਆ। ਸੋ ਇਹ ਉਦੋਂ ਹੀ ਪਰਮਾਤਮਾ ਵਸਦਾ ਜਦੋਂ ਸਾਰੇ ਬੰਦੇ ਯੋਗਦਾਨ ਪਾਉਂਦੇ ਨੇ।